ਉਹ ਛੋਟੀ ਜਾਣਕਾਰੀ ਦੇਣ ਲੱਗਾ, ਜਿਵੇਂ ਆਪਾਂ ਪਿੱਛੇ ਜੇ ਨਿੰਮ ਨੂੰ ਪਾਈ ਸੀ ਨਾ ਨਿੰਮ ਦੀ ਵੀਡੀਓ, ਬੜੇ ਲੋਕਾਂ ਦੇ ਧੰਨਵਾਦ ਦੇ ਫੋਨ ਆਏ, ਬੜੇ ਲੋਕਾਂ ਨੇ ਬਿਮਾਰੀਆਂ ਤੋਂ ਛੁਟਕਾਰਾ ਪਾਇਆ। ਉਹਦੀ ਛੋਟੀ ਭੈਣ ਆ, ਛੋਟੀ ਭੈਣ ਆ। ਨਿੰਮ ਦੇ ਤਾਂ ਲੋਕਾਂ ਨੂੰ ਬੜੇ ਹੀ ਪ੍ਰਯੋਗਾਂ ਦਾ ਪਤਾ ਹੋਣਾ, ਬੜੇ ਲਾਭ ਪਤਾ ਹੋਣਾ, ਡੇਕ ਦਾ ਨਹੀਂ ਲੋਕਾਂ ਨੂੰ ਪਤਾ ਲੋਕ ਇਹਨੂੰ ਵੱਢ ਕੇ ਵੈਸੇ ਹੀ ਝਾੜ ਫੂਕ ਸਮਝ ਕੇ ਇਹਦੀ ਲੱਕੜ ਨੂੰ ਜਾਲਣ ਦੇ ਵਿੱਚ ਹੀ ਕੰਮ ਲੈਂਦੇ ਨੇ, ਕਹਿੰਦੇ ਇਹਦਾ ਕੋਈ ਫਾਇਦਾ ਹੀ ਨਹੀਂ, ਇਹ ਤਾਂ ਵਾਧੂ ਪੱਤੇ ਖੰਡਾਉਂਦੀ ਆ ਵਿਹੜੇ 'ਚ, ਇਹ ਤਾਂ ਗੰਦੇ ਹੀ ਪਾਉਂਦੀ ਆ।
ਜੀ।
ਪਰ ਜਿਹੜੀ ਇਹ ਗੰਦ ਪਾਉਣ ਵਾਲੀ ਨੂੰ ਤੁਸੀਂ ਵੱਢ ਕੇ ਸਿੱਟ ਦਿੰਦੇ ਹੋ, ਅੱਜ ਤੁਹਾਡੀਆਂ ਬਿਮਾਰੀਆਂ ਦਾ ਜਿਹੜਾ ਇਹਨੇ ਜੜ ਚੋਂ ਖਾਤਮਾ ਕਰਨਾ। ਨਿੰਮ ਦੀਆਂ ਨਮੋਲੀਆਂ ਹੁੰਦੀਆਂ ਨੇ, ਡੇਕ ਦੀਆਂ ਡਕੋਲੀਆਂ ਹੁੰਦੀਆਂ ਨੇ।
ਅੱਛਾ।
ਜਿਹੜੀਆਂ ਇਹਦੀਆਂ ਡਕੋਲੀਆਂ ਮੈਂ ਅੱਜ ਹੱਥ 'ਚ ਫੜੀ ਖੜਾ, ਇਹ ਖਾਣ ਦੇ ਵਿੱਚ ਇਹਦਾ ਫਲ ਵੀ ਕੰਮ ਆਉਂਦਾ।
ਠੀਕ ਹੈ।
ਜਿੱਦਾਂ ਅਸੀਂ ਸੁੱਕੀਆਂ ਹੋਈਆਂ ਲਈ ਫਿਰਦੇ ਨਾ ਅੱਜ, ਇਹੀ ਚੀਜ਼ ਆ। ਸੁੱਕੀਆਂ ਜਿਹੜੀਆਂ ਇਹਦੀਆਂ ਡਕੋਲੀਆਂ ਨੇ, ਇਹ ਬਹੁਤ ਹੀ ਲਾਭਦਾਇਕ ਨੇ, ਕੰਮ ਵਾਲੀਆਂ ਨੇ। ਇਹਦਾ ਸੱਕ ਆ ਜਿਹੜਾ ਉਹ ਵੀ ਬਹੁਤ ਹੀ ਫਾਇਦੇਮੰਦ ਆ। ਉਹਦੀ ਛੋਟੀ ਭੈਣ ਆ ਨਾ, ਉਹਦੇ ਜ਼ਰੀਏ ਅੱਜ ਲੋਕਾਂ ਦੀ ਨਿਗਾਹ ਵੀ ਵਧਾਵਾਂਗੇ ਅਸੀਂ।
ਕੀ ਬਾਤ ਹੈ।
ਅੱਜ ਉਹਨਾਂ ਦੀ ਰੋਸ਼ਨੀ ਗਈ ਹੋਈ ਵਧਾਵਾਂਗੇ। ਜਿਨ੍ਹਾਂ ਦੇ ਚਿੱਟੇ ਮੋਤੀ ਹੋ ਗਏ, ਉਹਨਾਂ ਦੇ ਚਿੱਟੇ ਮੋਤੀਏ ਨੂੰ ਠੀਕ ਕਰਾਂਗੇ।
ਕਿਆ ਬਾਤ ਹੈ।
ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਖਾਰਸ਼ ਹੁੰਦੀ ਆ, ਲਾਲੀ ਰਹਿੰਦੀ ਆ, ਇਨਫੈਕਸ਼ਨ ਵਾਰ-ਵਾਰ ਹੁੰਦੀ ਆ, ਦਵਾਈਆਂ ਲੈ ਕੇ ਅੱਕ ਚੁੱਕੇ ਨੇ, ਉਹਨਾਂ ਦੀਆਂ ਅੱਖਾਂ ਠੀਕ ਕਰਾਂਗੇ। ਉਹ ਛੋਟੀ ਜਾਣਕਾਰੀ ਦੇਣ ਲੱਗੇ, ਜਿਵੇਂ ਆਪਾਂ ਪਿੱਛੇ ਜੇ ਨਿੰਮ ਨੂੰ ਪਾਈ ਸੀ ਨਾ ਨਿੰਮ ਦੀ ਵੀਡੀਓ, ਬੜੇ ਲੋਕਾਂ ਦੇ ਧੰਨਵਾਦ ਦੇ ਫੋਨ ਆਏ, ਬੜੇ ਲੋਕਾਂ ਨੇ ਬਿਮਾਰੀਆਂ ਤੋਂ ਛੁਟਕਾਰਾ ਪਾਇਆ। ਅੱਜ ਉਹਦੀ ਛੋਟੀ ਭੈਣ ਆ, ਛੋਟੀ ਭੈਣ ਆ। ਨਿੰਮ ਦੇ ਤਾਂ ਲੋਕਾਂ ਨੂੰ ਬੜੇ ਹੀ ਪ੍ਰਯੋਗਾਂ ਦਾ ਪਤਾ ਹੋਣਾ, ਬੜੇ ਲਾਭ ਪਤਾ ਹੋਣਾ, ਪਰ ਡੇਕ ਦਾ ਨਹੀਂ ਲੋਕਾਂ ਨੂੰ ਪਤਾ ਲੋਕ ਇਹਨੂੰ ਵੱਢ ਕੇ ਵੈਸੇ ਹੀ ਝਾੜ ਫੂਕ ਸਮਝ ਕੇ ਇਹਦੀ ਲੱਕੜ ਨੂੰ ਜਾਲਣ ਦੇ ਵਿੱਚ ਹੀ ਕੰਮ ਲੈਂਦੇ ਨੇ, ਕਹਿੰਦੇ ਇਹਦਾ ਕੋਈ ਫਾਇਦਾ ਹੀ ਨਹੀਂ, ਇਹ ਤਾਂ ਵਾਧੂ ਪੱਤੇ ਖੰਡਾਉਂਦੀ ਆ ਵਿਹੜੇ 'ਚ, ਇਹ ਤਾਂ ਗੰਦੇ ਹੀ ਪਾਉਂਦੀ ਆ।
ਜੀ। ਠੀਕ ਹੈ।
ਪਰ ਜਿਹੜੀ ਇਹ ਗੰਦ ਪਾਉਣ ਵਾਲੀ ਨੂੰ ਤੁਸੀਂ ਵੱਢ ਕੇ ਸਿੱਟ ਦਿੰਦੇ ਹੋ, ਅੱਜ ਤੁਹਾਡੀਆਂ ਬਿਮਾਰੀਆਂ ਦਾ ਜਿਹੜਾ ਇਹਨੇ ਜੜ ਚੋਂ ਖਾਤਮਾ ਕਰਨਾ, ਉਹਦੇ ਬਾਰੇ ਦੱਸਣ ਜਾ ਰਿਹਾ ਫਰੂਕੀ ਸਾਹਿਬ।
ਕਿਆ ਬਾਤ।
ਇਹਦੇ ਇੰਨੇ ਤਗੜੇ ਲਾਭ ਨੇ ਨਾ, ਨਿੰਮ ਨਾਲੋਂ ਵੀ ਜ਼ਿਆਦਾ। ਨਿੰਮ ਦੀਆਂ ਨਮੋਲੀਆਂ ਹੁੰਦੀਆਂ ਨੇ, ਡੇਕ ਦੀਆਂ ਡਕੋਲੀਆਂ ਹੁੰਦੀਆਂ ਨੇ।
ਅੱਛਾ।
ਜਿਹੜੀਆਂ ਇਹਦੀਆਂ ਡਕੋਲੀਆਂ ਮੈਂ ਅੱਜ ਹੱਥ 'ਚ ਫੜੀ ਖੜਾ, ਇਹ ਖਾਣ ਦੇ ਵਿੱਚ ਇਹਦਾ ਫਲ ਵੀ ਕੰਮ ਆਉਂਦਾ।
ਠੀਕ ਹੈ। ਠੀਕ ਹੈ।
ਜਿੱਦਾਂ ਅਸੀਂ ਸੁੱਕੀਆਂ ਹੋਈਆਂ ਲਈ ਫਿਰਦੇ ਨਾ ਅੱਜ, ਇਹੀ ਚੀਜ਼ ਆ। ਸੁੱਕੀਆਂ ਜਿਹੜੀਆਂ ਇਹਦੀਆਂ ਡਕੋਲੀਆਂ ਨੇ, ਇਹ ਬਹੁਤ ਹੀ ਲਾਭਦਾਇਕ ਨੇ, ਕੰਮ ਵਾਲੀਆਂ ਨੇ। ਇਹਦਾ ਸੱਕ ਆ ਜਿਹੜਾ ਉਹ ਵੀ ਬਹੁਤ ਹੀ ਫਾਇਦੇਮੰਦ ਆ। ਜਿਹੜੇ ਇਹਦੇ ਪੱਤੇ ਨੇ ਉਹ ਵੀ ਬੜੇ ਫਾਇਦੇਮੰਦ ਨੇ।
ਕੀ ਬਾਤ ਹੈ।
ਇੱਕ ਫਰੂਕੀ ਸਾਹਿਬ, ਪਹਿਲਾਂ ਮੈਂ ਬਾਥਰੂਮ ਵਾਲੀ ਮੈਂ ਬਾਅਦ ਚ ਦੱਸੂ, ਇੱਕ ਤੁਸੀਂ ਮੈਨੂੰ ਸਵਾਲ ਕੀਤਾ ਸੀ ਜਦੋਂ ਅਸੀਂ ਨਿੰਮ ਦੀ ਵੀਡੀਓ ਪਾਈ ਸੀ ਕਹਿੰਦੇ ਜੀ ਤੁਸੀਂ ਕਿਹਾ ਸੀਗਾ ਜੀ ਇਹ ਅੱਖਾਂ ਤੇ ਬੜਾ ਅਸਰ ਕਰਦੀ ਆ, ਰੋਸ਼ਨੀ ਘਟਾ ਦਿੰਦੀ ਆ।
ਜੀ। ਹਾਂਜੀ ਹਾਂ, ਹਾਂ, ਲੋਕ ਕਹਿੰਦੇ ਨੇ ਜੀ ਇਹ।
ਲੋਕ ਕਹਿੰਦੇ ਨੇ, ਮੈਂ ਸਵਾਲ ਤੁਸੀਂ ਲੋਕਾਂ ਦੀ ਮੈਨੂੰ ਸਵਾਲ ਕੀਤਾ ਨਾ, ਉਹ ਅੱਜ ਮੈਂ ਉਹਦਾ ਇੱਕ ਅੱਜ ਜਿਹੜੀ ਹੈ ਉਹਦੀ ਛੋਟੀ ਭੈਣ ਆ ਨਾ, ਉਹਦੇ ਜ਼ਰੀਏ ਅੱਜ ਲੋਕਾਂ ਦੀ ਨਿਗਾਹ ਵੀ ਵਧਾਵਾਂਗੇ ਅਸੀਂ।
ਜੀ ਜੀ ਜੀ। ਕੀ ਬਾਤ ਹੈ।
ਅੱਜ ਉਹਨਾਂ ਦੀ ਰੋਸ਼ਨੀ ਗਈ ਹੋਈ ਵਧਾਵਾਂਗੇ। ਜਿਨ੍ਹਾਂ ਦੇ ਚਿੱਟੇ ਮੋਤੀ ਹੋ ਗਏ, ਉਹਨਾਂ ਦੇ ਚਿੱਟੇ ਮੋਤੀਏ ਨੂੰ ਠੀਕ ਕਰਾਂਗੇ।
ਕਿਆ ਬਾਤ ਹੈ।
ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਖਾਰਸ਼ ਹੁੰਦੀ ਆ, ਲਾਲੀ ਰਹਿੰਦੀ ਆ, ਇਨਫੈਕਸ਼ਨ ਵਾਰ-ਵਾਰ ਹੁੰਦੀ ਆ, ਦਵਾਈਆਂ ਲੈ ਕੇ ਅੱਕ ਚੁੱਕੇ ਨੇ, ਉਹਨਾਂ ਦੀਆਂ ਅੱਖਾਂ ਠੀਕ ਕਰਾਂਗੇ।
ਕੀ ਬਾਤ ਹੈ।
ਇਹਦੇ ਵਿੱਚ ਫਰੂਕੀ ਸਾਹਿਬ ਮੈਂ ਦੱਸ ਦਿੰਦਾ, ਇਹਦਾ ਸੱਕ ਲੈ ਲਓ, 3 ਤੋਂ 4 ਪੱਤੇ ਲੈ ਲਓ, ਛੋਟਾ ਜਿਹਾ 1 ਇੰਚ ਦਾ ਟੁਕੜਾ ਸੱਕ ਦਾ ਲੈ ਲਓ, 2 ਤੋਂ 3 ਇਹਦੀਆਂ ਡਕੋਲੀਆਂ ਲੈ ਲਓ।
ਠੀਕ ਹੈ।
ਇਹਨਾਂ ਨੂੰ ਪਾਊਡਰ ਬਣਾ ਕੇ ਇੱਕ ਚਮਚ ਇਹਦੇ ਸੌਰੀ ਬਰਾਬਰ ਮਾਤਰਾ ਦੀ ਇਹਦੇ ਵਿੱਚ ਸੌਂਫ ਪਾ ਲੈਣੀ ਆ, ਬਰਾਬਰ ਮਾਤਰਾ ਦੀ ਇਹਦੇ ਵਿੱਚ ਮਿਸ਼ਰੀ ਪਾ ਲੈਣੀ ਆ।
ਠੀਕ ਹੈ।
ਇਹਦਾ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਖਾਲੀ ਪੇਟ ਲੈਣਾ ਸ਼ੁਰੂ ਕਰ ਦਿਓ। ਨਿਗਾਹ ਤਾਂ ਐ ਚੁਟਕੀ ਨਾਲ ਵਧਾਉਂਦੀ ਆ ਫਰੂਕੀ ਸਾਹਿਬ ਇਹ। ਇੰਨੀ ਜ਼ਿਆਦਾ ਨਿਗਾਹ ਨੂੰ ਤੇਜ਼ ਕਰ ਦਿੰਦੀ ਆ, ਕਹਿੰਦੇ ਹੁੰਦੇ ਨਾ ਇੱਲ ਦੀ ਨਿਗਾਹ, ਬਾਜ ਵਾਲੀ ਨਿਗਾਹ ਕਰ ਦਿੰਦੀ ਆ, ਇੱਲ ਤੋਂ ਵੀ ਤੇਜ਼ ਬਾਜ ਦੀ ਨਿਗਾਹ ਹੁੰਦੀ ਆ, ਉਹ ਨਿਗਾਹ ਬਣਾ ਦਿੰਦੀ ਆ ਇਹ। ਇੰਨੇ ਵਧੀਆ ਰਿਜ਼ਲਟ ਨੇ ਨਿਗਾਹ ਤੇ ਇਹਦੇ।
ਕਿਆ ਬਾਤ।
ਜੇ ਇੱਕ ਇਹਦੇ ਨਾਲ ਮੇਲ ਖਾਂਦਾ ਦਰਖਤ ਇੱਕ ਨਿਗਾਹ ਘਟਾਉਂਦਾ ਤਾਂ ਦੂਜਾ ਵਧਾਉਂਦਾ ਵੀ ਆ ਫਰੂਕੀ ਸਾਹਿਬ।
ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ। ਜਦੋਂ ਸਾਡੇ ਨਾ ਘਰਾਂ ਦੇ ਵਿੱਚ ਇਹ ਖੜੀ ਹੁੰਦੀ ਹੈ, ਸਾਡੇ ਪੁਰਾਣੇ ਬਜ਼ੁਰਗਾਂ ਨੂੰ ਸ਼ਾਇਦ ਪਤਾ ਹੋਣਾ, ਜਿਹੜੇ ਕਾਫੀ ਪੁਰਾਣੇ ਨੇ, 80-80, 90-90 ਸਾਲ ਦੇ ਨੇ, ਉਹਨਾਂ ਨੂੰ ਪਤਾ ਹੋਣਾ, ਜਦੋਂ ਨਾ ਇਹਦਾ ਅਸੀਂ ਖਾਣਾ ਬਣਾਉਣ ਦੇ ਵਿੱਚ ਇਹਦੀ ਲੱਕੜ ਦਾ ਇਸਤੇਮਾਲ ਕਰਦੇ ਸੀ, ਲੋਕਾਂ ਨੂੰ ਬਿਮਾਰੀਆਂ ਨਹੀਂ ਸੀ ਲੱਗਦੀਆਂ। ਜਿਹੜਾ ਇਹਦਾ ਧੂੰਆਂ ਹੁੰਦਾ ਸੀਗਾ, ਕਹਿੰਦੇ ਨੇ ਵਾਤਾਵਰਨ ਸ਼ੁੱਧ ਕਰ ਦਿੰਦੀ ਸੀ ਇਹ।
ਅੱਛਾ।
ਇਹਦੇ ਜ਼ਿਆਦਾਤਰ ਨਾ ਖਾਣਾ ਬਣਾਉਣ 'ਚ ਹੀ ਕੰਮ ਆਉਂਦੀ ਸੀ ਲੱਕੜ।
ਠੀਕ ਹੈ।
ਅੱਜ ਮੈਂ ਤੁਹਾਨੂੰ ਦੱਸਦਾ ਜਿਹੜੇ ਇਹਦਾ ਹੁਣ ਪਿਸ਼ਾਬ ਦੇ ਉੱਤੇ, ਜਿਨ੍ਹਾਂ ਨੂੰ ਪਿਸ਼ਾਬ ਬਹੁਤ ਜ਼ਿਆਦਾ ਆਉਂਦਾ, ਮੇਰੇ ਕੋਲ ਇਦਾਂ ਦੇ ਪੇਸ਼ੈਂਟ ਬਹੁਤ ਆਉਂਦੇ ਨੇ, ਮੈਨੂੰ ਲੱਗਿਆ ਵੀ ਮੈਂ ਅੱਜ ਜਾਣਕਾਰੀ ਦਵਾਂ, ਜਿਹੜੇ ਕਹਿੰਦੇ ਨੇ ਜੀ ਅਸੀਂ ਪਿਸ਼ਾਬ ਤਾਂ ਰੋਕ ਹੀ ਨਹੀਂ ਸਕਦੇ, ਭੱਜ ਕੇ ਸਾਨੂੰ ਬਾਥਰੂਮ ਮਸਾਂ ਹੀ ਲੱਭਦਾ। ਮੈਂ ਕਿਹਾ ਜੀ ਜਮਾਂ ਹੀ ਬ੍ਰੇਕਾਂ ਲੱਗ ਗਏ ਨੇ, ਕਹਿੰਦੇ ਨੇ ਗੱਡੀ ਤੇ ਚੜ੍ਹ ਕੇ ਚਾਹੇ 200 ਕਿਲੋਮੀਟਰ ਚੱਲੋ, ਪਿਸ਼ਾਬ ਨਹੀਂ ਤੁਹਾਨੂੰ ਉਹਦਾ ਵਾਰ-ਵਾਰ ਤੰਗ ਕਰੂਗਾ।
ਅੱਛਾ।
ਫਰੂਕੀ ਸਾਹਿਬ, ਇਹਦੇ ਵਿੱਚ ਕੀ ਹੈ, ਚਾਹੇ ਯੂਟੀਆਈ ਇਨਫੈਕਸ਼ਨ ਆ ਤੁਹਾਨੂੰ, ਚਾਹੇ ਤੁਹਾਡੇ ਪਿਸ਼ਾਬ ਦੇ ਵਿੱਚ ਸਮੈਲ ਆਉਂਦੀ ਆ, ਚਾਹੇ ਗਾਦ ਆਉਂਦੀ ਆ, ਚਾਹੇ ਉਹਦੇ ਵਿੱਚ ਪਸ ਪੈ ਚੁੱਕੀ ਆ, ਚਾਹੇ ਤੁਹਾਨੂੰ ਪੀਲਾ ਪਿਸ਼ਾਬ ਆਉਂਦਾ, ਸਾਰਿਆਂ ਦਾ ਹੱਲ ਇਹ ਡੇਕ ਅੱਜ ਕਰ ਦੂਗੀ। ਹਰ ਵਾਰ ਅਕਸਰ ਇਹੀ ਗੱਲ ਕਹਿਣਾ, ਜੇ ਤੁਸੀਂ ਆਪਣੀ ਜੀਭ ਤੇ ਕੰਟਰੋਲ ਨਹੀਂ ਕੀਤਾ ਤਾਂ ਤੁਹਾਨੂੰ ਇਦਾਂ ਦੀਆਂ ਪ੍ਰੋਬਲਮਸ ਆਣੀਆਂ ਆਣੀਆਂ ਨੇ।
ਜੀ, ਜੀ।
ਜੇ ਤੁਸੀਂ ਆਪਣੀ ਜੀਭ ਤੇ ਕੰਟਰੋਲ ਕਰ ਲਿਆ, ਇੱਕ ਦੇਖੋ ਹੁਣ ਗਦੂਦਾਂ ਵਾਲੇ ਨੂੰ ਦੁੱਧ ਮਾੜਾ, ਜਦੋਂ ਅਸੀਂ ਕਿਸੇ ਬਜ਼ੁਰਗ ਨੂੰ ਕਹਿ ਦਿੰਦੇ ਨਾ ਦੁੱਧ ਬੰਦ ਕਰ ਦਿਓ, ਕਹਿੰਦੇ ਯਾਰ ਸਾਨੂੰ ਤਾਂ ਕਮਜ਼ੋਰੀ ਆ ਜੂ। ਮੈਨੂੰ ਇਹ ਨਹੀਂ ਹਜੇ ਤੱਕ ਸਮਝ ਲੱਗੀ ਇਦਾਂ ਦੀ ਕਿਹੜੀ ਕਮਜ਼ੋਰੀ ਆ ਜਿਹੜੀ ਦੁੱਧ ਨਾਲ ਹੀ ਠੀਕ ਹੁੰਦੀ ਆ, ਹੋਰ ਚੀਜ਼ਾਂ ਨਾਲ ਨਹੀਂ ਠੀਕ ਹੁੰਦੀ। ਹੋਰ ਬਹੁਤ ਤਰ੍ਹਾਂ ਦੇ ਫਰੂਟ ਨੇ, ਜੂਸ ਨੇ, ਹੋਰ ਬੜੀਆਂ ਚੀਜ਼ਾਂ ਨੇ ਜਿਨ੍ਹਾਂ ਨਾਲ ਅਸੀਂ ਆਪਣੀ ਸਿਹਤ ਨੂੰ ਤੰਦਰੁਸਤ ਰੱਖ ਸਕਦੇ ਹਾਂ।
ਜੀ।
ਜ਼ਰੂਰੀ ਨਹੀਂ ਹੈਗਾ ਦੁੱਧ ਹੀ ਇੱਕ ਸਾਨੂੰ ਤਾਕਤ ਦੇਣ ਵਾਲੀ ਇੱਕ ਚੀਜ਼ ਆ, ਸ਼ੈ ਆ ਜਿਹੜੀ, ਹਨਾ। ਇੱਕ ਤੁਹਾਨੂੰ ਮੈਂ ਫਰੂਕੀ ਸਾਹਿਬ ਦੱਸਦਾ, ਚਲੋ ਬਾਥਰੂਮ 'ਚ ਆਪਾਂ ਗੱਲ ਕਰ ਲਈ, ਪਰ ਜਿਵੇਂ ਮੈਡਮ ਨੇ ਦੱਸਿਆ ਨਾ ਵੀ ਬਾਂਝਪਨ, ਇਹ ਗੱਠਾਂ ਨੂੰ ਤਾਂ ਮੋਮ ਵਾਂਗੂ ਪਿਘਲਾਉਂਦਾ ਫਰੂਕੀ ਸਾਹਿਬ ਇਹ।
ਅੱਛਾ ਜੀ।
ਜਿਹੜੀ ਡੇਕ ਆ, ਚਾਹੇ ਤਾਂ ਲਿੰਫੋਮਾ ਦੀਆਂ ਗੱਠਾਂ ਨੇ, ਚਾਹੇ ਤੁਹਾਡੇ ਬੱਚੇਦਾਨੀ ਦੀਆਂ ਗੱਠਾਂ ਨੇ, ਜਿਨ੍ਹਾਂ ਦਾ ਗਰਭਪਾਤ ਛੇਤੀ ਹੋ ਜਾਂਦਾ, ਜਿਨ੍ਹਾਂ ਨੂੰ ਮੰਨ ਲਓ ਅੱਧ ਦੇ ਵਿੱਚ ਦੂਜੇ ਜਾਂ ਤੀਜੇ ਮਹੀਨੇ ਕਹਿੰਦੇ ਨੇ ਵੀ ਸਾਨੂੰ ਜਿਹੜੀ ਸੀਗੀ ਅਬੋਰਸ਼ਨ ਹੋ ਗਿਆ ਸਾਡਾ, ਤੇ ਡਾਕਟਰ ਕਹਿੰਦੇ ਆ ਵੀ ਤੁਹਾਡੇ ਜਿਹੜਾ ਬੱਚਾ ਸੀ ਉਹਦੀ ਧੜਕਣ ਨਹੀਂ ਬਣ ਰਹੀ, ਜਾਂ ਇਦਾਂ ਦੀਆਂ ਕੋਈ ਕਈ ਗੱਲਾਂ ਕਹਿ ਦਿੰਦੇ ਆ ਡਾਕਟਰ ਵੀ ਉਹ ਚੀਜ਼ਾਂ ਨਾਲ ਤੁਹਾਡਾ ਜਿਹੜਾ ਅਬੋਰਸ਼ਨ ਸਾਨੂੰ ਕਰਨਾ ਪੈਣਾ। ਪਰ ਇਹ ਜਿਹੜੇ ਹੈ ਨਾ, ਇਹਦੀ ਤਸੀਰ ਠੰਡੀ ਹੁੰਦੀ ਆ ਫਰੂਕੀ ਸਾਹਿਬ।
ਠੀਕ ਹੈ।
ਜੇ ਜ਼ਿਆਦਾ ਭੈਣਾਂ ਨੂੰ ਬਲੀਡਿੰਗ ਹੁੰਦੀ ਆ, ਵਾਰ-ਵਾਰ ਬਲੀਡਿੰਗ ਹੁੰਦੀ ਆ, 15-15 ਦਿਨ ਰਹਿੰਦੀ ਆ, 20-20 ਦਿਨ ਰਹਿੰਦੀ ਆ, ਰੁਕਣ ਦਾ ਨਾਂ ਹੀ ਨਹੀਂ ਲੈਂਦੀ, ਜਿਹੜੀਆਂ ਕਹਿੰਦੀਆਂ ਨੇ ਅਸੀਂ ਦਵਾਈਆਂ ਖਾ ਖਾ, ਕ੍ਰੋਮੋਸਟੇਟ ਵਰਗੇ ਇੰਜੈਕਸ਼ਨ ਲਵਾ ਲਵਾ, ਗੋਲੀਆਂ ਖਾ ਖਾ ਕੇ ਅੱਕ ਚੁੱਕੀਆਂ ਸਾਡੀਆਂ ਭੈਣਾਂ ਲਈ, ਜਿਹੜੀ ਇਹਦੀਆਂ ਨਮੋਲੀਆਂ, ਇਹਦੇ ਪੱਤੇ ਤੇ ਇਹਦਾ ਜਿਹੜਾ ਸੱਕ ਆ, ਉਹਦਾ ਕਾੜਾ ਬਣਾ ਕੇ ਸਵੇਰੇ ਸ਼ਾਮ ਲੈਣਾ ਸ਼ੁਰੂ ਕਰ ਦੇਣ। ਮੈਂ ਕਹਿੰਦਾ ਜੀ ਇੰਨੇ ਵਧੀਆ ਰਿਜ਼ਲਟ ਨੇ ਫਰੂਕੀ ਸਾਹਿਬ, ਹੈਰਾਨ ਰਹਿ ਜਾਣਗੀਆਂ। ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ ਬੱਚੇ ਹੋ ਜਾਣਗੇ, ਜਿਨ੍ਹਾਂ ਦੇ ਰਸੋਲੀਆਂ ਬਾਰ-ਬਾਰ ਹੁੰਦੀਆਂ ਰਸੋਲੀਆਂ ਨਹੀਂ ਹੋਣਗੀਆਂ, ਜਿਨ੍ਹਾਂ ਦੇ ਬੱਚੇਦਾਨੀ ਦੇ ਵਿੱਚ ਬਾਰ-ਬਾਰ ਇਨਫੈਕਸ਼ਨ ਹੁੰਦੀ ਆ, ਇਨਫੈਕਸ਼ਨ ਹੋਣੋਂ ਹਟ ਜੂਗੀ। ਜਿਨ੍ਹਾਂ ਭੈਣਾਂ ਨੂੰ ਬਾਝਪਨ ਦੀ ਸਮੱਸਿਆ, ਉਹ ਤਾਂ ਬਿਲਕੁਲ ਹੀ ਜੜ੍ਹ ਤੋਂ ਹੀ ਖਤਮ ਹੋ ਜਾਣੀ ਆ।
ਕਿਆ ਬਾਤ।
ਬਾਕੀ ਫਰੂਕੀ ਸਾਹਿਬ, ਇਹਦੇ ਨਜ਼ਲੇ ਜ਼ੁਕਾਮ ਤੇ ਬੜੇ ਵਧੀਆ ਫਾਇਦਾ ਨੇ।
ਅੱਛਾ ਜੀ।
ਜਿਨ੍ਹਾਂ ਨੂੰ ਸਾਈਨਸ ਪੁਰਾਣੀ ਰਹਿ ਗਈ। ਇਹਦੇ ਨਾ ਪੁਰਾਣੇ ਸਮੇਂ ਦੇ ਵਿੱਚ ਵੈਦ ਕੀ ਕਰਦੇ ਸੀਗੇ, ਇਹਦੀਆਂ ਡਕੋਲੀਆਂ ਲੈ ਲੈਂਦੇ ਸੀਗੇ, ਇਹਦਾ ਸੱਕ ਲੈ ਲੈਂਦੇ ਸੀ, ਇਹਦੇ ਪੱਤੇ ਲੈ ਲੈਂਦੇ ਸੀ, ਸੁਕਾ ਕੇ ਉਹਨਾਂ ਨੂੰ ਉਹਦੀ ਇੱਕ ਭਸਮ ਤਿਆਰ ਕਰਦੇ ਸੀ ਜਾਲ ਕੇ। ਭਸਮ ਤਿਆਰ ਕਰਦੇ ਸੀ, ਭਸਮ ਤਿਆਰ ਕਰਕੇ ਕਾਲੇ ਛੋਲਿਆਂ ਦੇ ਦਾਣੇ ਜਿੰਨੀ ਉਹਦੀਆਂ ਗੋਲੀਆਂ ਬਣਾ ਲੈਂਦੇ ਸੀ ਕਿੱਕਰ ਦੀ ਗੂੰਦ ਪਾ ਕੇ। ਉਹ ਗੋਲੀਆਂ ਵੱਟ ਕੇ ਇੱਕ ਸਵੇਰੇ, ਇੱਕ ਗੋਲੀ ਸ਼ਾਮ ਨੂੰ ਖਾਂਦੇ ਸੀ। ਜਿੰਨਾ ਵੀ ਇੱਥੇ ਜੰਮਿਆ ਹੋਇਆ ਤੁਹਾਡੇ ਬਲਗਮ ਜੰਮੀ ਹੋਈ, ਸਾਈਨਸ ਜਿਹਨੂੰ ਕਹਿੰਦੇ ਆ, ਪੁਰਾਣੀ ਤੋਂ ਪੁਰਾਣੀ, ਅੰਦਰ ਨੂੰ ਗਲੇ ਦੀ ਸਾਈਡ ਤੇ ਨੂੰ ਰੇਸ਼ਾ ਡਿੱਗਦਾ, ਵਾਲ ਚਿੱਟੇ ਹੋ ਜਾਂਦੇ ਸੀਗੇ ਉਮਰ ਤੋਂ ਪਹਿਲਾਂ ਜਿਹੜੇ ਬੱਚੇ ਸਾਡੇ ਨੇ ਛੋਟੇ। ਹੁਣ ਕਈਆਂ ਨੇ ਕਮੈਂਟ ਕਰ ਦੇਣਾ, ਡਾਕਟਰ ਸਾਹਿਬ ਤੁਹਾਡੀ ਤਾਂ ਆਪ ਦਾੜੀ ਚਿੱਟੀ ਹੈ। ਮੇਰੀ ਉਮਰ ਬਹੁਤ ਆ, ਮੇਰੇ ਤਾਂ ਚਿੱਟੇ ਹੋਣੇ ਨੇ, ਉਹ ਪ੍ਰਮਾਤਮਾ ਦੀ ਕਹਿੰਦੇ ਹੁੰਦੇ ਨੇ ਇਹ ਤਾਂ ਨਿਯਮ ਆ ਹਨਾ, ਉਮਰ ਦੇ ਹਿਸਾਬ ਨਾਲ ਹੋਣਾ ਹੀ ਹੋਣਾ। ਇਹਦੇ ਵਿੱਚ ਜੇ ਤੁਹਾਡੇ ਜ਼ਿਆਦਾ ਤੁਹਾਨੂੰ ਸਾਈਨਸ ਦੀ ਪ੍ਰੋਬਲਮ ਹੈ, ਇਹਦੀਆਂ ਗੋਲੀਆਂ ਵੱਟ ਕੇ ਰੱਖ ਲਓ, ਜਿੱਦਾਂ ਮੈਂ ਤੁਹਾਨੂੰ ਦੱਸਿਆ। ਚਮੜੀ ਦਾ, ਜਿਨ੍ਹਾਂ ਦੇ ਦਾਦ, ਖਾਜ, ਖੁਜਲੀ, ਇਹ ਚੀਜ਼ਾਂ ਜ਼ਿਆਦਾ ਰਹਿੰਦੀਆਂ ਨੇ, ਉਹਨਾਂ ਨੂੰ ਵੀ ਇਹ ਗੋਲੀ ਹੱਲ ਕਰ ਦੂਗੀ। ਜਿਨ੍ਹਾਂ ਨੂੰ ਬਾਰ-ਬਾਰ ਪਿਆਸ ਲੱਗਦੀ ਆ, ਜਿਹੜੇ ਕਹਿੰਦੇ ਨੇ ਮੂੰਹ ਸੁੱਕਦਾ ਹੀ ਰਹਿੰਦਾ, ਜਿਨ੍ਹਾਂ ਦੇ ਪੇਟ ਦੇ ਵਿੱਚ ਅਲਸਰ ਹੋ ਗਏ, ਜਲਨ ਰਹਿੰਦੀ ਆ, ਤੇਜ਼ਾਬ ਬਣਿਆ ਰਹਿੰਦਾ, ਉਹਨਾਂ ਦਾ ਹੱਲ ਵੀ ਇਹਦਾ ਕਾੜਾ ਕਰ ਜਾਂਦਾ ਤਿੰਨਾਂ ਚੀਜ਼ਾਂ ਦਾ।
ਕਿਆ ਬਾਤ।
ਜੇ ਤੁਸੀਂ ਕਾੜਾ ਨਹੀਂ ਲੈ ਸਕਦੇ, ਤੁਹਾਡੇ ਕੋਲ ਸਮਾਂ ਨਹੀਂ ਹੈਗਾ, ਇਹਦੇ ਦੋ ਫਲ, ਤਿੰਨ ਤੋਂ ਚਾਰ ਪੱਤੇ ਏਦਾਂ ਹੀ ਸਵੇਰੇ ਖਾਲੀ ਪੇਟ ਚੱਬ ਲਿਆ ਕਰੋ, ਬਹੁਤ ਵਧੀਆ ਰਿਜ਼ਲਟ ਮਿਲਣਗੇ, ਬਿਮਾਰੀ ਤੁਹਾਡੇ ਨੇੜੇ ਨਹੀਂ ਆਊਗੀ। ਮੈਂ ਕਹਿੰਦਾ ਜੀ ਨਿੰਮ ਨਾਲੋਂ ਵੀ ਵਧੀਆ ਰਿਜ਼ਲਟ, ਨਿੰਮ ਨਾਲੋਂ ਵੀ ਉੱਪਰ ਰਿਜ਼ਲਟ। ਇੱਕ ਵਾਰ ਯੂਜ਼ ਕਰਕੇ ਦੇਖਿਓ, ਅਜੇ ਤੱਕ ਮੇਰੇ ਖਿਆਲ 'ਚ ਤਾਂ ਨਹੀਂ ਡੇਕਦਾ ਕਿਸੇ ਨੂੰ ਪਤਾ ਹੋਣਾ, ਵੈਦਾਂ ਤੇ ਹਕੀਮਾਂ ਨੂੰ ਹੀ ਪਤਾ ਹੋਣਾ, ਆਮ ਲੋਕਾਂ ਨੂੰ ਇਹਦੇ ਗੁਣਾਂ ਬਾਰੇ ਨਹੀਂ ਪਤਾ। ਗਦੂਦ ਹੁੰਦੇ ਨੇ, ਇੱਕ ਗਲੈਂਡ ਹੁੰਦਾ ਜਿਹੜਾ ਵਧਣਾ ਸ਼ੁਰੂ ਹੋ ਜਾਂਦਾ, ਜਿਹਦੇ ਵਿੱਚ ਸੋਜ ਆ ਜਾਂਦੀ ਹੈ, ਵਧਣਾ ਸ਼ੁਰੂ ਹੋ ਜਾਂਦਾ। ਉਹ ਜਿਹੜੀ ਪਿਸ਼ਾਬ ਵਾਲੀ ਨਾਲੀ ਹੁੰਦੀ ਆ, ਉਹਨੂੰ ਦਬਾਅ ਪੈ ਜਾਂਦਾ। ਦਬਾਅ ਪੈਣ ਦੇ ਨਾਲ ਜਿਹੜੀ ਸਾਡੀ ਪਿਸ਼ਾਬ ਦੀ ਰੁਕਾਵਟ ਆਉਣੀ ਸ਼ੁਰੂ ਹੋ ਜਾਂਦੀ ਆ।
ਉਹ ਦਰਦ ਬੜਾ ਹੁੰਦਾ ਜੀ?
ਦਰਦ ਹੁੰਦਾ ਜੀ, ਜਦੋਂ ਇਹਦੇ ਵਿੱਚ ਪੈਪ ਵੀ ਪਾਉਂਦੇ ਆ ਨਾ ਜਦੋਂ ਪਿਸ਼ਾਬ ਲਈ, ਉਦੋਂ ਵੀ ਦਰਦ ਬਹੁਤ ਹੁੰਦਾ, ਕਿਉਂ ਜਗ੍ਹਾ ਘਟ ਜਾਂਦੀ ਆ, ਬਾਥਰੂਮ ਵਾਲੀ ਜਿਹੜੀ ਨਾਲੀ ਹੁੰਦੀ ਆ, ਉਹਦੇ ਵਿੱਚ ਇਨਫੈਕਸ਼ਨ ਹੋਣੀ ਸ਼ੁਰੂ ਹੋ ਜਾਂਦੀ ਆ। ਉਹ ਦੇਖੋ ਕੀ ਆ ਫਰੂਕੀ ਸਾਹਿਬ, ਜਦੋਂ ਉਹਦੇ ਚ ਸਵੈਲਿੰਗ ਆ ਗਈ, ਜਿਹੜਾ ਸਾਡਾ ਗਲੈਂਡ, ਜਿਹੜਾ ਪ੍ਰੋਸਟੇਟ ਵਾਲਾ ਗਲੈਂਡ ਹੁੰਦਾ, ਵੱਧ ਜਾਂਦਾ, ਉਹਨੂੰ ਇਹਨੇ ਘੱਟ ਕਰਨ ਲੱਗ ਜਾਣਾ, ਕਿਉਂ ਥੋੜਾ ਸਮਾਂ ਲੱਗਦਾ ਹੁੰਦਾ, ਲੋਕ ਬਹੁਤ ਹੀ ਕਾਹਲੇ ਪੈ ਜਾਂਦੇ ਨੇ। ਹੁਣ ਐਲੋਪੈਥੀ ਤਾਂ ਖਾਣੀ ਅਸੀਂ ਸਾਲੋ ਸਾਲ, ਆਯੁਰਵੈਦਿਕ ਸਾਨੂੰ ਦੂਜੇ ਦਿਨ ਹੀ ਰਿਜ਼ਲਟ ਦਿਖਾ ਜਾਵੇ।
ਠੀਕ ਹੈ।
ਇਹਦੇ ਕਰਕੇ ਸਹਿਜ ਮਤੇ ਨਾਲ ਚੱਲਿਆ ਕਰੋ, ਜ਼ਿਆਦਾ ਕਾਹਲੇ ਨਾ ਪਿਆ ਕਰੋ, ਬਿਮਾਰੀਆਂ ਵੱਡੀਆਂ ਨੇ। ਜੇ ਤੁਹਾਨੂੰ ਗਦੂਦ ਹੋ ਗਏ ਜਾਂ ਤੁਹਾਨੂੰ ਬੱਚੇਦਾਨੀ ਦੀਆਂ ਰਸੋਲੀਆਂ ਹੋ ਗਈਆਂ, ਲਿਪੋਮਾ ਦੀਆਂ ਗੱਠਾਂ ਹੋ ਗਈਆਂ ਜਾਂ ਸਾਈਨਸ ਵਰਗੀ ਪ੍ਰੋਬਲਮ ਆ, ਇੱਕ ਦਿਨ 'ਚ ਨਹੀਂ ਆਉਂਦੀ। ਫਾਰੂਕੀ ਸਾਹਿਬ, ਇੱਥੇ ਬਵਾਸੀਰ ਤੇ ਵੀ ਬੜਾ ਵੱਡਾ ਰਿਜ਼ਲਟ ਆ ਇਹਦਾ। ਜਿਹੜੇ ਲੋਕਾਂ ਨੂੰ ਬਵਾਸੀਰ ਹੋ ਗਈ, ਇਹਦੀਆਂ ਜਿਹੜੀਆਂ ਗੋਲੀਆਂ ਦੱਸੀਆਂ ਨੇ ਉਹੀ ਹੱਲ ਕਰ ਜਾਂਦੀਆਂ ਨੇ। ਜਿਹੜਾ ਇਹਦਾ ਮੈਂ ਸੱਕ ਤਿੰਨੇ ਚੀਜ਼ਾਂ ਦਾ ਕਾੜ੍ਹਾ ਬਣਾ ਕੇ ਪੀਣ ਨੂੰ ਕਿਹਾ, ਉਹ ਬਵਾਸੀਰ ਤੇ ਵੀ ਹੱਲ ਕਰ ਦਿੰਦਾ। ਖੂਨ ਤਾਂ ਦੂਜੇ ਤੋਂ ਤੀਜੇ ਦਿਨ ਬੰਦ ਕਰ ਦਿੰਦਾ ਫਾਰੂਕੀ ਸਾਹਿਬ ਇਹਦੀ। ਬਹੁਤ ਹੀ ਵਧੀਆ ਰਿਜ਼ਲਟ ਆ।
ਠੀਕ ਹੈ ਜੀ।
ਮੈਂ ਕਹਿੰਦਾ ਜੀ, ਤੁਹਾਨੂੰ ਨਾ ਤਾਂ ਆਪਰੇਟ ਹੋਣ ਦਊਗਾ, ਨਾ ਤੁਹਾਨੂੰ ਕਿਸੇ ਦਵਾਈ ਦੇ ਨੇੜੇ ਜਾਣ ਦਊ।
ਠੀਕ ਹੈ।
ਜੇ ਤੁਸੀਂ ਹੁਣ ਕਹਿੰਦੇ ਵੀ ਅਸੀਂ ਤਾਂ ਲਈ ਜੀ ਦਵਾਈ, ਚਲੋ ਸਾਡੇ ਵਾਲੀ ਲਾ ਲਓ, ਇਲੈਕਟ੍ਰੋਪੈਥੀ ਇਸੇ ਚੀਜ਼ਾਂ ਦੀ ਦਵਾਈ ਹੁੰਦੀ ਆ, ਅਸੀਂ ਪੱਤਿਆਂ ਦੀ ਇਹ ਪੱਤਿਆਂ ਦੇ ਅਰਕ ਕੱਢਦੇ ਆ, ਬੂੰਦਾਂ ਜਿਹੜੀਆਂ ਹੁੰਦੀਆਂ ਨੇ।
ਠੀਕ ਹੈ।
ਜੇ ਅਸੀਂ ਹੁਣ ਕਹੀਏ ਜੀ ਇੱਕ ਮਹੀਨੇ ਦੇ ਵਿੱਚ ਉਹ ਚਮਤਕਾਰ ਕਰ ਦੇਣਗੀਆਂ, ਚਮਤਕਾਰ ਹੁੰਦਾ, ਲੋਕਾਂ ਦੀਆਂ ਬਿਮਾਰੀਆਂ ਠੀਕ ਕਰਦੀਆਂ ਨੇ, ਪਰ ਬਿਮਾਰੀਆਂ ਦੇਖੋ ਸਾਡੀਆਂ ਕ੍ਰੋਨਿਕ ਨੇ ਕਿਹੜੀਆਂ ਨੇ, ਕਿੰਨੇ ਸਾਲ ਤੋਂ ਅਸੀਂ ਪਰੇਸ਼ਾਨ ਆ। ਇਹ ਚੀਜ਼ਾਂ ਨੂੰ ਜ਼ਰੂਰ ਦੇਖਿਆ ਕਰੋ। ਇਹ ਨਾ ਕਿਹਾ ਕਰੋ ਵੀ ਸਾਡਾ ਸਿਰ ਦਰਦ ਹੀ ਆ ਤਾਂ ਇੱਕ ਦਿਨ 'ਚ ਠੀਕ ਹੋ ਜਾਊਗਾ। ਵੱਡੀਆਂ ਬਿਮਾਰੀਆਂ ਨੇ ਫਾਰੂਕੀ ਸਾਹਿਬ, ਵੱਡੀਆਂ ਪ੍ਰੋਬਲਮਸ ਨੇ ਇਹ। ਇਹ ਕ੍ਰੋਨਿਕ ਬਿਮਾਰੀਆਂ ਨੇ ਜਿੱਥੇ ਐਲੋਪੈਥੀ ਜਾਂ ਹੋਰ ਮੈਡੀਸਨ ਨਹੀਂ ਕੰਮ ਕਰਦੀਆਂ, ਐਕਸੀਡੈਂਟਲ ਕੇਸਾਂ 'ਚ ਕੰਮ ਕਰਦੀਆਂ ਨੇ। ਇੱਥੇ ਜਦੋਂ ਨਹੀਂ ਕਰਦੀਆਂ, ਉੱਥੇ ਜਿੱਥੇ ਆਪਰੇਟ ਦੱਸੇ ਹੁੰਦੇ ਨੇ ਡਾਕਟਰਾਂ ਨੇ, ਉੱਥੇ ਇਹ ਜਿਹੜੀਆਂ ਸਾਡੀਆਂ ਜੜੀਆਂ ਬੂਟੀਆਂ ਦੇ ਸਾਡੇ ਅਰਕ ਨੇ, ਬਹੁਤ ਵਧੀਆ ਕੰਮ ਕਰ ਜਾਂਦੇ ਨੇ, ਜੜ੍ਹ ਚੋਂ ਖਤਮ ਕਰ ਜਾਂਦੀਆਂ ਨੇ ਬਿਮਾਰੀਆਂ ਨੂੰ। ਥੋੜ੍ਹਾ ਜਿਹਾ ਸਹਿਜ ਮਤੇ ਨਾਲ ਚੱਲਿਆ ਕਰੋ, ਇਹ ਕਾਹਲੇ ਨਾ ਪਿਆ ਕਰੋ। ਹੁਣ ਕਿਸੇ ਨੇ 15 ਦਿਨ ਦਵਾਈ ਲੈ ਕੇ ਜਾਂ ਮਹੀਨਾ ਲੈ ਕੇ ਕਹਿੰਦੇ ਨੇ ਜੀ ਰਿਜ਼ਲਟ ਨਹੀਂ, ਹੋ ਸਕਦਾ ਤੁਹਾਨੂੰ 30 ਤੋਂ 40 ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਵਧੀਆ ਮਿਲ ਜਾਵੇ। ਜ਼ਰੂਰ ਆਇਆ ਕਰੋ, ਜ਼ਰੂਰ ਆ ਕੇ ਰਿਜ਼ਲਟ ਦਿਆ ਕਰੋ। ਇਲੈਕਟ੍ਰੋਪੈਥੀ ਕਦੇ ਕਿਸੇ ਨੂੰ ਨਿਰਾਸ਼ ਨਹੀਂ ਕਰਦੀ। ਮੈਂ ਤੁਹਾਡੇ ਖੁਦ ਸਾਹਮਣੇ ਬੈਠਾ, ਸਾਨੂੰ ਘਰ ਦੇ ਵਿੱਚ ਅਸੀਂ ਆਪਣੇ ਇਹ ਦਵਾਈਆਂ ਯੂਜ਼ ਕਰਦੇ ਹਾਂ, ਅਸੀਂ ਆਪਣੇ ਬੱਚਿਆਂ ਨੂੰ ਦਿੰਦੇ ਹਾਂ, ਸਾਈਡ ਇਫੈਕਟ ਕੋਈ ਨਹੀਂ ਹੈਗੇ, ਕੋਈ ਸਟੀਰੋਇਡ ਨਹੀਂ ਹੁੰਦੀ ਹੈ। ਪੌਦਾ ਕਦੇ ਸਟੀਰੋਇਡ ਨਹੀਂ ਹੁੰਦਾ। ਜੇ ਪੌਦਾ ਸਟੀਰੋਇਡ ਹੈਗਾ ਵੀ ਆ, ਮੰਨ ਲਓ ਜੇ ਧਤੂਰਾ ਜਾਂ ਕੋਈ ਸੁੱਖੇ ਵਰਗਾ ਪੌਦਾ, ਜਦੋਂ ਅਸੀਂ ਉਹਦੇ ਅਰਕ ਕੱਢ ਦਿੰਦੇ ਹਾਂ, ਉਹਦਾ ਨਸ਼ਾ ਖਤਮ ਹੋ ਜਾਂਦਾ, ਇੱਕ ਅੰਮ੍ਰਿਤ ਟਾਈਪ ਬਣ ਜਾਂਦੀ ਹੈ, ਸ਼ੁੱਧ ਬਣ ਜਾਂਦੀ ਹੈ ਦਵਾਈ ਸਾਡੀ। ਉਹਦੇ ਕੋਈ ਸਟੀਰੋਇਡ ਨਹੀਂ ਹੁੰਦੇ ਹੈਗੇ, ਇੱਕ ਅੰਮ੍ਰਿਤ ਧਾਰਨ ਕਰ ਲੈਂਦਾ ਉਹ। ਜਦੋਂ ਅਸੀਂ ਅੰਮ੍ਰਿਤ ਦੀ ਕੋਈ ਬੂੰਦ ਅਸੀਂ ਆਪਣੇ ਜੀਭ ਦੇ ਉੱਤੇ ਜਾਂ ਅਸੀਂ ਪਾਣੀ 'ਚ ਪਾ ਕੇ ਲੈਂਦੇ ਹਾਂ, ਤਾਂ ਸਾਨੂੰ ਪ੍ਰਮਾਤਮਾ ਫਿਰ ਆਪ ਨਾਲ ਸਹਾਈ ਹੋ ਜਾਂਦਾ। AP Electro Homeopathy Hospital, Ramgarh Road, near Anand Vihar Colony, Sahnewal.
ਜੀ ਜੀ।
ਸਾਡੇ ਨੰਬਰ ਹੈਗੇ 7814699434। ਦੂਸਰਾ ਨੰਬਰ ਹੈਗਾ ਜੀ 99151 47604। ਦੋਨਾਂ ਤੇ ਕਿਸੇ ਤੇ ਵੀ ਤੁਸੀਂ ਸਾਡੇ ਸਟਾਫ ਨਾਲ ਗੱਲ ਕਰਕੇ ਅਪਾਇੰਟਮੈਂਟ ਲੈ ਕੇ ਸਾਨੂੰ ਤੁਸੀਂ ਮਿਲ ਸਕਦੇ ਹੋ। ਸਾਡਾ ਸਮਾਂ ਹੈਗਾ ਜੀ ਸਵੇਰੇ 10 ਤੋਂ 5 ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ 10 ਤੋਂ 3 ਵਜੇ ਤੱਕ।
ਜੀ।